جدا ما چلا میں بیٹھ گئی میں جو بیٹھ گئی سائڈ گیا وہ تھا ڈگریڈڈ تھا چھپنوں ਨਰਾਏ ਮੀਰ ਬਜਨੰਗੇ ਹਰ ਹਰਿ ਨਾਮਾਹੇ ਸੇਹ ਹੋਵੇ ਰਸਤੇ ਤੇ ਚੱਲਣ ਵਾਲੀ ਪਾਰਟੀ ਐ ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਐ ਤੁਸੀਂ ਸਾਰੇ ਜਾਣਦੇ ਹੋ ਸਤਾ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ 20 25 ਸਾਲ ਉਹਨਾਂ ਦੀ ਸੋਚ ਹੀ ਇੱਕੋ ਹੀ ਸੀ ਕਿ ਪੰਜਾਬ ਵਿੱਚ ਸਾਰੇ ਭਾਈਚਾਰਾ ਭਰਾਵਾਂ ਨੂੰ ਮੰਗੁਰਹਿਮ ਸਾਰੇ ਧਰਮਾਂ ਦਾ ਸਤਕਾਰ ਕਰਦੇ ਸੀ ਤੇ ਮੈਨੂੰ ਬੜਾ ਮਾਣ ਐ ਤੇ ਖੁਸ਼ੀ ਐ कि ਉਹਨਾਂ ਦੇ ਰਾਜ ਦੌਰਾਨ ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਸ੍ਰੀ ਆਪ ਦੇ ਖਜ਼ਾਨੇ ਤੋਂ ਉਹਨਾਂ ਨੇ ਸਜਾਏ ਜੋ ਜੋ ਕਿਸੇ ਧਰਮ ਨੂੰ ਕੁਝ ਚੀਜ਼ ਦੀ ਲੋੜ ਹੁੰਦੀ ਸੀ ਸ੍ਰੀ ਪ੍ਰਕਾਸ਼ ਸਿੰਘ ਜੀ ਬਾਦਲ ਅੱਗੇ ਹੋ ਕੇ ਕਰਦੇ ਸੀ ਆਪਾਂ ਹੁਣ ਦੁਰਗਿਆਣਾ ਮੰਦਿਰ ਬੈਠੇ ਆ ਮੈਨੂੰ ਯਾਦ ਹੈ ਜਦੋਂ ਸੰਗਤ ਜੋ ਅੰਮ੍ਰਿਤਸਰ ਸਾਹਿਬ ਆਏ ਤੇ ਉਹ ਸੰਗਤ ਨੇ ਬੇਨਤੀ ਕੀਤੀ ਕੀ ਦੁਰਗਾਣਾ ਮੰਦਿਰ ਦੀ ਬਿਊਟੀਫਿਕੇਸ਼ਨ ਵਾਸਤੇ ਸਾਨੂੰ ਕੋਈ ਪਲਾਨ ਕਰ ਦਿਓ ਤੇ ਮੈਨੂੰ ਉਦੋਂ ਯਾਦ ਆ ਜੋਸ਼ੀ ਜੀ ਦੀ ਡਿਊਟੀ ਲਈ ਗਈ ਸੀ ਤੇ ਟੀਮ ਦੀ ਤੇ ਮੇਰੇ ਨਾਲ ਉਹਨਾਂ ਨੇ ਮਿਲ ਕੇ ਅਸੀਂ ਪਲਾਨ ਬਣਾਇਆ ਤੇ ਕਈ 100 ਕਰੋੜ ਰੁਪਿਆ ਇੱਥੇ तकरीबन 150 150 ਕਰੋੜ ਰੁਪਿਆ तकरीबन ਅਸੀਂ ਡਿਵੈਲਪਮੈਂਟ ਪਲਾਨ ਬਣਾ ਕੇ ਇੰਪਲੀਮੈਂਟ ਕੀਤਾ ਅਫਸੋਸ ਇਸ ਗੱਲ ਦਾ ਹੈ ਕਿ ਪਾਰਕਿੰਗ ਵਾਸਤੇ ਪਾਰਕਿੰਗ ਵਾਸਤੇ 22 ਕਰੋੜ ਰੁਪਿਆ 22 ਕਰੋੜ ਪਾਰਕਿੰਗ ਕਈ ਚੀਜ਼ਾਂ ਵਾਸਤੇ ਪਰ ਜਦੋਂ ਸਰਕਾਰ ਚਲੀ ਜਾਂਦੀ ਹੈ ਮੈਂ ਦੇਖਿਆ ਕੁਆਲਿਟੀ ਉਹਨਾਂ ਨੇ ਜਮਾਈ ਖਰਾਬ ਕਰ ਦਿੱਤੀ ਉਮੇਂ ਰਾਮ ਤੀਰਥਮਰਸਦ ਸਾਹਿਬ ਵਿੱਚ ਉੱਥੇ ਵੀ ਕਰੋੜਾਂ ਰੁਪਏ ਲਾ ਕੇ ਬਾਦਲ ਸਾਹਿਬ ਨੇ ਸੇਵਾ ਸੰਭਾਲ ਕੀਤੀ ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਕਰਾਲਗੜ੍ਹ ਤੇ ਉਵੇਂ ਦਰਬਾਰ ਸਾਹਿਬ ਦੇ ਸਾਹਮਣੇ ਵੀ ਦੇਖੋ ਪੰਜਾਬ ਇੱਕ ਅਹਿਜਾ ਸੂਬਾ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਬਾਰਡਰ ਦਾ ਸੂਬਾ ਹੈ ਤੇ ਦੇਸ਼ ਆਪਣਾ ਹੈ ਜਿੱਥੇ ਦੇਸ਼ ਇਦੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਆ ਦੇਸ਼ ਸਾਰਿਆਂ ਦਾ ਆਪਣਾ ਸਾਰਿਆਂ ਦਾ ਤੇ ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਆਪਾਂ ਸਾਰੇ ਭਰਾਵਾਂ ਮੰਗੂ ਰਹੀਏ ਇੱਕ ਪਰਿਵਾਰ ਮੰਗੂ ਰਹੀਏ ਅਮਨ ਸ਼ਾਂਤੀ ਰਹੇ ਪੰਜਾਬ ਵਿੱਚ ਤਾਂ ਹੀ ਪੰਜਾਬ ਦੀ ਤਰੱਕੀ ਆਪਾਂ ਨੂੰ ਇੱਕ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ ਕਿਉਂਕਿ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਕੰਟਰੋਲ ਕਰ ਰਹੀਆਂ ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ ਉਹ ਆਪਣਾ ਦੇਖਦੇ ਆ ਕੀ ਐ ਸੂਬੇ ਦੇ ਹੱਕ 'ਚ ਕੋਈ ਫੈਸਲਾ ਨਾ ਕਰਦੀਏ ਜਿਹੜਾ ਦੂਜੇ ਸੂਬੇ ਨੂੰ ਨੁਕਸਾਨ ਹੋ ਜਾਏ ਤਾਈਓ ਤੁਸੀਂ ਦੇਖਿਆ ਆਪਣੇ ਪਾਣੀ ਖੋਏ ਗਏ ਚੰਡੀਗੜ੍ਹ ਖੋਇਆ ਗਿਆ ਪੰਜਾਬੀ ਸੂਬੇ ਇਲਾਕੇ ਚਲੇ ਗਏ ਕਿਉਂ ਉਦੋਂ ਨੈਸ਼ਨਲ ਪਾਰਟੀਆਂ ਦੀ ਸਰਕਾਰ ਕਾਂਗਰਸ ਦੀ ਸੀ ਉਹਨਾਂ ਨੇ ਆਪਣਾ ਹਿਸਾਬ ਦੂਜੇ ਸੂਬਿਆਂ ਬਾਰੇ ਦੇਖਿਆ ਆਪਣੇ ਪੰਜਾਬ ਦੀ ਕੁਰਬਾਨੀ ਦੇ ਦਿੱਤੀ ਅੱਜ ਤੱਕ ਸ਼ਰੋਮਣੀ ਅਕਾਲੀ ਦਲ ਹੀ ਹੈ ਜਿਹਨੇ ਲੜ ਲੜ ਕੇ ਉਹ ਸਾਰੇ ਮਸਲਿਆਂ ਦੀ ਲੜਾਈ ਲੜੀ ਤੇ ਅੱਗੇ ਲੜਦੀ ਰਹੇਗੀ ਸੋ ਖੇਤਰੀ ਪਾਰਟੀ ਜਿੰਨਾ ਤੱਕ ਸੂਬੇ ਵਿੱਚ ਤਕੜੀ ਨਹੀਂ ਹੁੰਦੀ ਉਦੋਂ ਤੱਕ ਆਪਣਾ ਸੂਬਾ ਬਹੁਤ ਪਿੱਛੇ ਰਹਿ ਜਾਊਗਾ ਤੇ ਤੁਸੀਂ ਦੇਖਿਆ ਹੀ ਹੈ ਜਿੰਨੀ ਵੀ ਤਰੱਕੀ ਪੰਜਾਬ ਚ ਹੋਈ ਭਾਵੇਂ ਸੜਕਾਂ ਭਾਵੇਂ ਇੱਥੇ 에어ਪੋਰਟ ਹੈ ਭਾਵੇਂ ਇੱਥੇ ਬਿਜਲੀ ਦਾ ਕੀਤੀ ਪੂਰੀ ਕੀਤੀ ਭਾਵੇਂ ਸ਼ਹਿਰਾਂ ਵਿੱਚ ਸੀਵਰੇਜ ਡਵੈਲਪਮੈਂਟ ਦਾ ਕੰਮ ਹੈ ਗੁਰੂ ਦੀ ਨਗਰੀ ਦਰਬਾਰ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੁਸੀਂ ਦੇਖੋ ਘੱਟ ਘੱਟ 3-4 ਹਜ਼ਾਰ ਕਰੋੜ ਰੁਪਇਆ ਅਸੀਂ اپنی سرکار ਦੇ ਦਰਾਂ ਲਾ ਕੇ ਇੰਨੀ ਖਬਸੂਰਤ ਆ ਨਗਰੀ ਬਣਾਈ ਸੀ ਪਰ ਦੁੱਖ ਲੱਗਦਾ ਹੈ ਅੱਜ ਪਿਛਲੇ 7 ਸਾਲਾਂ ਦੇ ਅੰਦਰ ਸਾਰਾ ਕੁਸ਼ੀ ਤੁਸੀਂ ਦੇਖਿਆ ਖਿਲ ਰਿਆ ਜਾ ਪਿਆ ਸੜਕਾਂ ਟੁੱਟੀਆਂ ਪਈਆਂ ਰੇਲਿੰਗ ਟੁੱਟ ਗਈਆਂ ਬਿਜਲੀ ਖੰਬੇ ਕਿਤੇ ਹੈ ਕਿਤੇ ਨਹੀਂ ਹੈ ਬੂਟੇ ਲਾਏ ਸੀ ਉਹ ਸਾਰੇ ਕਦੇ ਮੱਚ ਗਏ ਹੈ ਸਫਾਈ ਬਿਲਕੁਲ ਖਤਮ ਹੋ ਗਈ ਹੈ ਜੇ ਦਰਬਾਰ ਸਾਹਿਬ ਦੀ ਹੈਰੀਸਟਰੀ ਜਿਹਦੇ ਕਰਕੇ ਲੱਖਾਂ ਸੰਗਤਾਂ ਉੱਥੇ ਸਾਰਾ ਉੱਥੇ ਕਰਦੀਆਂ ਸੀ ਜਾਨ ਸ਼ਾਮ ਨੂੰ ਇਕੱਠੀਆਂ ਹੁੰਦੀਆਂ ਸੀ ਇੰਨਾ ਵਧੀਆ ਅਸੀਂ ਬਣਾਇਆ ਸੀ ਅੱਜ ਉਹ ਵੀ ਖਿਲਰਿਆ ਪਿਆ ਕਿਉਂਕਿ ਆ ਜਿਹੜੇ ਮੁੱਖ ਮੰਤਰੀ ਬੰਦੇ ਐ ਉਹ ਕੱਲਾ ਕੁਰਸੀ ਤੇ ਦਾ ਆਨੰਦ ਲੈਣ ਵਾਸਤੇ ਬੰਦੇ ਐ ਸੇਵਾ ਕਰਨ ਵਾਸਤੇ ਨਹੀਂ 5 ਸਾਲ ਕੈਪਟਨ ਅਮਰਿੰਦਰ ਸਿੰਘ ਘਰੇ ਹੀ ਰਹੇ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ ਕਿਸੇ ਨੂੰ ਮਿਲੇ ਨਹੀਂ ਇੱਕ ਇੱਟ ਨਹੀਂ ਲਈ ਪੰਜਾਬ ਦੇ ਵਿੱਚ ਹੁਣ ਜਿਹੜਾ 2 ਸਾਲ ਪਿਛਲੇ 2 ਸਾਲਾਂ ਚ ਭਗਵੰਤ ਬੇਈਮਾਨ ਮੁੱਖ ਮੰਤਰੀ ਫਿਰਦਾ ਐ ਇਹਦਾ ਕੰਮ ਇੱਕੋ ਇੱਕ ਹੈ ਝੂਠ ਤੇ ਝੂਠ ਬੋਲੀ ਜਾਣਾ ਪੰਜਾਬ ਦੇ ਲੋਕਾਂ ਨੂੰ ਕੋਈ ਇੱਥੇ ਡਿਕਟੇਟਰਸ਼ਿਪ ਦਾ ਰਾਜ ਕਰ ਦਿੰਦਾ ਹੈ ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਉਹਨੂੰ ਫੜ ਕੇ ਕੁੱਟਿਆ ਜਾਂਦਾ ਪਰਚੇ ਕੀਤੇ ਜਾਂਦੇ ਜਿਹੜੀ ਅੱਜ ਆਵਾਜ਼ ਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਦੂਜੀ ਗੱਲ ਨਸ਼ਾ ਘਰ ਘਰ ਫਲਾ ਦਿੱਤਾ ਸਾਰੇ ਪੁਲਿਸ ਮੁਲਾਜ਼ਮ ਜਿੰਨੇ ਵੀ ਮੈਂ ਗੱਲ ਕਰਦਾ ਕਹਿੰਦੇ ਅਸੀਂ ਕੀ ਕਰੀਏ ਆਮ ਆਦਮੀ ਪਾਰਟੀ ਦੇ ਐਮਐਲਏ ਆਪ ਬਕਾਉਣ ਲੱਗੇ ਆ ਉਹਨਾਂ ਤੋਂ ਮੀਨਾ ਲੈਣ ਲੱਗੇ ਆ ਜੇ ਐਮਐਲਏ ਆ ਕੰਮ ਕਰਨ ਲੱਗ ਜਾਣ ਤੇ ਹੋਊਗਾ ਕੀ ਆਪਣੇ ਸੂਬੇ ਦਾ ਤੁਸੀਂ ਆ ਵੀ ਦੇਖਿਆ ਲਾਅ ਐਂਡ ਆਰਡਰ ਦਾ ਖਲਾਤ ਇੰਨੀ ਮਾੜੀ ਹੈ ਅੱਜ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ ਚ ਤੁਸੀਂ ਅਖਬਾਰ ਪੜ੍ਹ ਲਓ ਕਿਤੇ ਇੱਥੇ ਕਤਲ ਹੋ ਗਿਆ ਕਿਤੇ ਇੱਥੇ ਲੁੱਟ ਹੋ ਗਈ ਇੱਥੇ ਬੈਂਕ ਡਕੈਤੀ ਹੋ ਗਈ ਹੈ ਇੱਥੇ ਮਾਰ ਦਿੱਤਾ ਗਿਆ ਹੈ ਗੈਂਗਸਟਰ ਰਾਜ ਕਰ ਰਿਹਾ ਹੈ ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਕਿਉਂਕਿ ਦਰਦਾ ਮਾਹੌਲ ਹੈ ਹਰ ਬੰਦੇ ਨੂੰ ਫਰੋਤੀ ਦਾ ਸਨੇ ਆ ਰਿਹਾ ਪਰ ਭਗਵੰਤ ਮਾਨ ਨੂੰ ਤਾਂ ਫਿਕਰ ਹੀ ਨਹੀਂ ਤੁਸੀਂ ਰੋਜ਼ ਅਖਬਾਰ ਪੜ੍ਹ ਲਓ ਦੇਖੋ ਕਿੱਥੇ ਭਗਵੰਤ ਮਾਨ ਹੈ ਕੇਜਰੀਵਾਲ ਦੇ ਮਗਰ ਮਗਰ ਜੇ ਕੇਜਰੀਵਾਲ ਨੇ ਗੋਆ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ ਜੇ ਕੇਜਰੀਵਾਲ ਨੇ ਹਾਈਦਰਾਬਾਦ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ ਕੇਜਰੀਵਾਲ ਨੇ ਕਿਸੇ ਹੋਰ ਸੂਬੇ ਜਾਣਾ ਭਗਵੰਤ ਮਾਨ ਆਪਣੇ ਇਥੋਂ ਜਹਾਜ਼ ਲੈ ਕੇ ਜਾਂਦਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ ਕੇਜਰੀਵਾਲ ਦਾ ਡਰਾਈਵਰ ਨਹੀਂ ਬਣਾਇਆ ਸੀ ਸਾਨੂੰ ਬੜਾ ਦੁੱਖ ਹੈ ਕਿ ਆਪਣੇ ਪੰਜਾਬੀ ਸਾਰੇ ਹੁਣ ਸਾਰੇ ਦੇ ਮਨਾਂ ਚ ਦੁੱਖ ਹੈ ਕਿ ਗਲਤ ਫੈਸਲਾ ਹੋ ਗਿਆ ਪਰ ਆ ਫੈਸਲਾ ਕਿਉਂਕਿ ਗਲਤ ਹੋਇਆ ਦੇਖੋ ਆ ਸੋਚ ਅਕਾਲੀ ਦਲ ਤੇ ਵਿਸ਼ਵਾਸ ਹੈ ਅਕਾਲੀ ਦਲ ਸਾਰੇ ਧਰਮਾਂ ਦੀ ਇਹਦੀ ਦੁੱਖ ਤੇ ਸੁੱਖ ਦਾ ਸਾਂਝੀ ਹੈ ਕਾਲੀ ਦਲ ਸਰਬੱਤ ਦੇ ਭਲੇ ਦੀ ਪਾਰਟੀ ਹੈ ਗੁਰੂਆਂ ਦੇ ਦੱਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਕਾਲੀ ਦਲ ਨੂੰ ਪਤਾ ਹੈ ਕਿਉਂਕਿ ਆ ਸੂਬੇ ਦੀ ਪਾਰਟੀ ਹੈ ਕਿ ਇਹ ਸੂਬੇ ਦੀ ਤਰੱਕੀ ਤਾਂ ਰਹੂਗੀ ਜੇ ਇੱਥੇ ਭਾਈਚਾਰਕ ਸਾਂਝ ਰਹੂਗੀ ਅਮਨ ਸ਼ਾਂਤੀ ਰਹੂਗੀ ਬਹੁਤ ਉਜੇ ਦੌਰ ਦੇ ਦੌਰਾਨ ਵੀ ਇੱਥੇ ਕਿਤੇ ਧਰਮਾਂ ਦੇ ਵਿੱਚ ਕਿਤੇ ਝਗੜੇ ਨਹੀਂ ਹੋਏ ਆ ਸੋਚ ਆਪਣੇ ਗੁਰੂਆਂ ਦੀ ਸੋਚ ਤੇ ਅਸੀਂ ਚੱਲ ਰਹੇ ਹਾਂ ਇਸ ਕਰਕੇ ਜਿੰਨਾ ਜਿਹਦੀ ਜਦੋਂ ਤੱਕ ਆਪਣੇ ਸੂਬੇ ਦੀ ਪਾਰਟੀ ਨਹੀਂ ਤਕੜੀ ਹੋਗੀ ਤੇ ਤੁਸੀਂ ਤੁਹਾਡੇ ਸਾਹਮਣੇ ਆ ਜੋ ਕੁਝ ਵੀ ਪੰਜਾਬ ਵਿੱਚ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਚ ਰਹੀ ਥੈਂਕ ਯੂ ਬਾਬਾ ਸਾਹਿਬ ਗਵਰਨਰ ਸਾਹਿਬ ਨੇ ਸਤੀਫਾ ਦਿੱਤਾ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਿ